ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਾਭਾ ਮੰਡਲ ਜਿੰਦਾਬਾਦ! ਸਰਾਭਾ ਮੰਡਲ ਜਿੰਦਾਬਾਦ! ਹਾਂਜੀ
ਭਾਜੀ, ਅੱਜ ਆਮ ਆਦਮੀ ਪਾਰਟੀ ਦੀਆਂ ਸੀਟਾਂ ਮਿਲੀਆਂ, ਕੀ ਕਹਿਣਾ ਚਾਹੋਗੇ?
ਪਹਿਲਾਂ ਤੇ ਮੈਂ ਹੱਥ ਜੋੜ ਕੇ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰ ਰਿਹਾ ਕਿ ਜਿਨ੍ਹਾਂ ਦੀ ਵਜ੍ਹਾ ਦੇ ਨਾਲ, ਜਿਨ੍ਹਾਂ ਦੀ ਰਹਿਮਤ ਦੇ ਨਾਲ ਅੱਜ ਉਹਨਾਂ ਨੇ ਸਾਨੂੰ ਮਾਣ ਬਖਸ਼ਿਆ ਹੈ, ਨਿਮਾਣਿਆਂ ਨੂੰ ਮਾਣ ਬਖਸ਼ ਕੇ ਉਹਨੇ ਵਡਿਆਇਆ ਹੈ। ਸੱਚੇ ਪਾਤਸ਼ਾਹ ਲੱਖ ਲੱਖ ਸ਼ੁਕਰਾਨਾ ਕਰਦੇ ਹਾਂ ਤੇ ਧੰਨਵਾਦੀ ਹਾਂ ਬੇਗੋਵਾਲ ਦੀ ਸੰਗਤ ਹੋਣਾ, ਜਿਨ੍ਹਾਂ ਨੇ ਸਾਡਾ ਸਾਥ ਦੇ ਕੇ ਇੱਕ ਬਹੁਤ ਹੀ ਵਧੀਆ ਨੁਮਾਇੰਦੇ ਚੁਣ ਕੇ ਸਾਨੂੰ ਦਿੱਤੇ ਨੇ। ਅਸੀਂ ਉਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ ਔਰ ਨਾਲ ਔਰ ਸਾਰੀ ਸੰਗਤ ਜਿਹੜੀ ਬੇਗੋਵਾਲ ਦੀ ਵਧਾਈ ਦੀ ਪਾਤਰ ਹੈ। ਜਿਸ ਤਰ੍ਹਾਂ ਦੀ ਭਾਈਚਾਰਕ ਸਾਂਝ ਉਹਨਾਂ ਨੇ ਅੱਜ ਵਿਖਾਈ ਕੱਲ੍ਹ ਵੋਟਾਂ ਦੇ ਦੌਰਾਨ, ਸੱਚੇ ਪਾਤਸ਼ਾਹ ਇਦਾਂ ਹੀ ਸੁਮੱਤ ਬਖਸ਼ੀ ਰੱਖੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਸਾਰੇ ਰਲ ਮਿਲ ਕੇ ਇਸ ਤਰ੍ਹਾਂ ਦੀ ਭਾਈਚਾਰਕ ਸਾਂਝ ਬਣਾ ਕੇ ਰੱਖਣ। ਧੰਨਵਾਦ ਜੀ।
ਵਿਕਾਸ ਨੂੰ ਲੈ ਕੇ ਕਿਹੋ ਜਿਹੀ ਨੀਤੀ ਅਪਣਾਈ ਜਾ ਰਹੀ ਹੈ? ਕਿਉਂਕਿ ਡਿਵੈਲਪਮੈਂਟ ਲੈ ਕੇ ਬਹੁਤ ਇਲਾਕਾ ਦਾ ਪਛੜੇ ਨਜ਼ਰ ਆ ਰਿਹਾ।
ਦੇਖੋ ਬਾਜਵਾ ਜੀ, ਸਾਡੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਮੁੱਖ ਮੰਤਰੀ ਹਰਸਿਮਰਨ ਸਿੰਘ ਘੁੰਮਣ ਜੀ, ਉਹ ਸਾਰੀ ਦੀ ਸਾਰੀ ਜਿਹੜੀ ਨਵੀਂ ਟੀਮ ਆਈ ਏ, ਸਭ ਦਾ ਇੱਕੋ ਮਨੋਰਥ, ਇੱਕੋ ਹੀ ਸੋਚ ਹੈ ਕਿ ਪਿੰਡ ਦੇ ਵਿਕਾਸ ਦੇ ਲਈ ਅਸੀਂ ਆਏ ਸੀ। ਜਿਸ ਦਿਨ ਅਸੀਂ ਸਟਾਰਟ ਕੀਤਾ ਸੀ, ਉਸ ਦਿਨ ਸੰਤ ਬਾਬਾ ਪ੍ਰੇਮ ਸਿੰਘ ਦੇ ਚਰਨਾਂ ਦੇ ਵਿੱਚ ਇਹੋ ਹੀ ਅਰਦਾਸ ਕਰਕੇ ਆਏ ਸੀ ਕਿ ਸੱਚਿਆ ਪਾਤਸ਼ਾਹ, ਅਸੀਂ ਨਿਮਾਣੇ ਆ ਤੇ ਸਾਨੂੰ ਨਿਮਾਣਿਆਂ ਨੂੰ ਮਾਣ ਬਖਸ਼ੀਂ ਔਰ ਇਸੇ ਤਰ੍ਹਾਂ ਹੀ ਨਿਮਾਣੇ ਬਣ ਕੇ ਅਸੀਂ ਸੰਗਤ ਦੀ ਸੇਵਾ ਕਰਦੇ ਰਹੀਏ। ਔਰ ਸਾਡਾ ਇੱਕੋ ਤੇ ਇੱਕੋ ਮੋਟਿਵ ਹੈ ਕਿ ਬੇਗੋਵਾਲ ਨੂੰ ਇੱਕ ਵੱਖਰੀ ਨੁਹਾਰ ਦੇਣੀ ਚਾਹੁੰਦੇ ਆ। ਤੇ ਮੈਂ ਜਿਹੜੇ ਬਾਕੀ ਦੇ ਉਮੀਦਵਾਰ ਵੀ ਜਿੱਤੇ ਨੇ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਨੇ, ਮੈਂ ਉਹਨਾਂ ਨੂੰ ਵੀ ਕਹਾਂਗਾ ਕਿ ਵੀਰਿਓ ਆਜੋ, ਵਾਹਿਗੁਰੂ ਨੇ ਤੁਹਾਨੂੰ ਸਮਾਂ ਦਿੱਤਾ ਹੈ ਤੇ ਆਪਣੇ ਸਮੇਂ ਨੂੰ ਸੁਚਾਰੂ ਢੰਗ ਨਾਲ ਵਰਤ ਕੇ ਸੰਗਤ ਦੀ ਸੇਵਾ ਕਰੀਏ, ਬੇਗੋਵਾਲ ਨੂੰ ਇੱਕ ਵੱਖਰੀ ਨੁਹਾਰ ਦਈਏ।
ਨਗਰ ਪੰਚਾਇਤ ਦੀ ਚੋਣਾਂ ਦੌਰਾਨ ਜਦੋਂ ਆਪਾਂ ਪ੍ਰਚਾਰ ਕਰਦੇ ਸੀ, ਕਿਹੋ ਜਿਹੇ ਲੋਕਾਂ ਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ, ਕੀ ਕਹਿਣਾ ਚਾਹੁੰਦੇ?
ਦੇਖੋ, ਜਦੋਂ ਅਸੀਂ ਜੋ ਆਪਾਂ ਕਰਦੇ ਪਏ ਸੀ, ਬਹੁਤ ਵਧੀਆ ਰਿਸਪੌਂਸ ਸੀ, ਉਹੀ ਤੁਹਾਡੇ ਸਾਹਮਣੇ ਰਿਜ਼ਲਟ ਵੀ ਆਏ ਨੇ। ਸੰਗਤ ਨੇ ਬੜਾ ਮਾਣ ਬਖਸ਼ਿਆ ਹੈ, ਬੜਾ ਸਾਡਾ ਸਤਿਕਾਰ ਕੀਤਾ ਹੈ। ਅਸੀਂ ਵੀ ਸੰਗਤ ਦਾ ਬਹੁਤ ਸਤਿਕਾਰ ਕਰਦੇ ਹਾਂ ਔਰ ਜਿਵੇਂ ਉਹਨਾਂ ਨੇ ਸਾਡੇ ਉੱਤੇ ਵਿਸ਼ਵਾਸ ਪ੍ਰਗਟਾਇਆ ਹੈ ਤੇ ਅਸੀਂ ਉਹਨਾਂ ਦੇ ਵਿਸ਼ਵਾਸ ਨੂੰ ਡੋਲਣ ਨਹੀਂ ਦਿਆਂਗੇ। ਇਹ ਉਹਨਾਂ ਦੇ ਨਾਲ ਸਾਡਾ ਅੱਜ ਵੀ ਵਾਅਦਾ ਹੈ, ਕੱਲ੍ਹ ਵੀ ਵਾਅਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸੇ ਤਰ੍ਹਾਂ ਹੀ ਕੰਮ ਕਰਨਾ ਚਾਹੁੰਦੇ ਹਾਂ। ਹਾਂ, ਸਾਥ ਸੰਗਤ ਦਾ ਚਾਹੀਦਾ ਹੈ। ਸੰਗਤ ਦੇ ਸਾਥ ਦੇ ਬਿਨਾਂ ਕੁਝ ਨਹੀਂ ਹੁੰਦਾ। ਕੱਲਾ ਬੰਦਾ ਕੋਈ ਸ਼ੇਰ ਨਹੀਂ ਹੁੰਦਾ। ਆਪਾਂ ਸਾਰੇ ਰਲ ਮਿਲ ਕੇ ਇਹਨਾਂ ਚੀਜ਼ਾਂ ਨੂੰ ਸੋਲਵ ਕਰਾਂਗੇ ਤੇ ਵਾਹਿਗੁਰੂ ਵੀ ਕਿਰਪਾ ਕਰਨਗੇ ਕਿ ਸਾਡੀ ਇਸ ਜਿਹੜੀ ਸੋਚ ਨੂੰ ਹੈ ਉਹ ਚਾਰ ਚੰਦ ਲਾਉਣਗੇ।
ਹਾਂਜੀ, ਕਿਵੇਂ ਦੇਖਦੇ ਹੋ ਤੁਹਾਡੇ ਮਿਸਿਜ਼ ਅੱਜ ਚੋਣਾਂ ਦੌਰਾਨ ਵੱਡੀ ਜਿੱਤ ਪ੍ਰਾਪਤ ਕੀਤੀ ਹੈ, ਕੀ ਕਹਿਣਾ ਚਾਹੋਗੇ?
ਪਹਿਲੀ ਗੱਲ ਬਾਜਵਾ ਜੀ, ਜੋ ਅਸੀਂ ਕੰਮ ਕੀਤਾ ਹੈ, ਸਾਡਾ ਲੋਕਾਂ ਨੇ ਸਾਥ ਦਿੱਤਾ ਹੈ ਔਰ ਬਹੁਤ ਸਾਥ ਦਿੱਤਾ ਹੈ। ਅਸੀਂ ਉਹਦੇ ਕੰਮ ਦੇ ਕਰਕੇ ਹੀ ਅਸੀਂ ਆਪਾਂ ਕਾਮਯਾਬ ਹੋਏ ਹਾਂ।
ਔਰ ਕੀ ਕਹਿਣਾ ਚਾਹੋਗੇ, ਕਿਹੋ ਜਿਹੇ ਲੋਕਾਂ ਵਿੱਚ ਵਿਕਾਸ ਨੂੰ ਲੈ ਕੇ ਬਹੁਤ ਸਮੱਸਿਆ?
ਜਿੱਦਾਂ ਦਾ ਵੀ ਕੰਮ ਹੋਏਗਾ ਕਿਸੇ ਦਾ, ਕੋਈ ਸੜਕ ਦਾ ਜਾਂ ਸੀਵਰੇਜ ਦਾ ਜਾਂ ਕੋਈ ਹੋਰ ਹੋਏਗਾ, ਕੁਝ ਵੀ ਹੈਗਾ, ਅਸੀਂ ਬਿਲਕੁਲ ਤਨੋਂ ਮਨ ਹੋ ਕੇ ਕੰਮ ਕਰਾਂਗੇ। ਕਿਸੇ ਨੂੰ ਕੋਈ ਮੌਕਾ ਨਹੀਂ ਦਿਆਂਗੇ ਸਾਡਾ ਕੰਮ ਇਹ ਨਹੀਂ ਹੋਇਆ।
ਹਾਂਜੀ, ਕੀ ਕਹਿਣਾ ਚਾਹੋਗੇ?
ਵੇਖੋ ਛੋਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀ ਵੀ ਸੰਗਤ ਆਮ ਪਾਰਟੀ ਦੇ ਨਾਲ ਸਾਥ ਜਿੰਨਾ ਵੀ ਦਿੱਤਾ, ਸਭ ਦਾ ਮੈਂ ਆਇਆਂ ਦਾ ਜੀ ਆਇਆਂ ਧੰਨਵਾਦ ਕਰਨਾ ਵਾਂ। ਸਾਬਾ ਮੰਡਾ ਜੀ, ਨਿਸ਼ਾਨ ਹੁੰਦਲ ਜੀ, ਬੂਟਾ ਜੀ, ਜਿੰਨੀ ਵੀ ਸੰਗਤ ਬੇਗੋਵਾਲ ਤੋਂ ਆਈ ਏ, ਸਾਰਿਆਂ ਦਾ ਹੀ ਪਹਿਲਾਂ ਆਪਣੇ ਬਾਲਾ ਪੀਰ ਵੱਲੋਂ ਮੈਂ ਸਾਰਿਆਂ ਨੂੰ ਜੀ ਆਇਆਂ ਆਖਦਾ ਵਾਂ। ਜੋ ਵੀ ਸੰਯੋਗ ਸਾਬਾ ਮੰਡਾ ਜੀ ਨੂੰ ਮੇਰੇ ਬਾਲਾ ਪੀਰ ਨੇ ਸਾਥ ਦਿੱਤਾ, ਸਾਰਿਆਂ ਨੇ ਇੱਕ ਮੁੱਠ ਹੋ ਕੇ, ਤੇ ਇਸੇ ਤਰ੍ਹਾਂ ਹੀ ਮੈਂ ਸਾਬਾ ਮੰਡਾ ਜੀ ਨੂੰ ਬੇਨਤੀ ਕਰਾਂਗਾ, ਇਸੇ ਤਰ੍ਹਾਂ ਹੀ ਕੰਮਕਾਰ ਦੇ ਵਿੱਚ ਅੱਗੇ ਹੋ ਕੇ ਕੰਮ ਕਰਨ। ਬਾਲਾ ਪੀਰ ਦੀ ਜਿਹੜੀ ਮੇਨ ਸਾਡੀ ਜਗ੍ਹਾ ਨੂੰ ਰਸਤਾ ਜਾਂਦਾ ਸੀ, ਉਹ 5 ਸਾਲ ਤੋਂ ਅੜਿਆ ਸੀ, ਜਿੰਨਾ ਪਾਣੀ ਖਲੋਤਾ ਰਹਿੰਦਾ ਹੁੰਦਾ ਸੀ। ਉਹ ਇਹਨਾਂ ਨੇ ਵੋਟਾਂ ਤੋਂ ਪਹਿਲਾਂ ਆਪਣੇ ਕੋਲੋਂ ਪੈਸਾ ਲਾ ਕੇ ਜਾਂ ਵਿਕਾਸ ਕਿਸੇ ਵੀ ਤਰੀਕੇ ਨਾਲ ਕਰਾਇਆ। ਉਹ ਗਲੀ ਪਹਿਲਾਂ ਬਣਵਾਈ ਹੈ। ਪੀਰਾਂ ਦਾ ਰਸਤਾ ਸਾਡਾ ਇੰਨਾ ਕੋਈ ਜ਼ਿਆਦਾ ਹਾਲਤ ਭੈੜੀ ਸੀ, ਜਿਨ੍ਹਾਂ ਦੇ ਅਸੀਂ ਦਰ ਤੇ ਬੈਠੇ ਆ। ਮੈਂ ਸਭ ਤੋਂ ਜ਼ਿਆਦਾ ਇਹ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਵੀ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹੀਏ ਤਨੋਂ ਮਨੋਂ ਹੋ ਕੇ, ਵੀ ਕਿਸੇ ਤੇ ਵੀ ਕੋਈ ਵਿਰੋਧ ਪਾਰਟੀ ਨਹੀਂ, ਸਾਰੇ ਹੀ ਇੱਕ ਮੁੱਠ ਹੋ ਕੇ ਜੋ ਵੀ ਵੋਟਾਂ ਪਾਈਆਂ ਨੇ, ਵੀ ਉਹ ਕੋਈ ਵੀ ਇਹਦੇ ਆਪ ਮੇਰੇ ਮਹੱਲੇ ਵਾਸੀਆਂ ਵੱਲੋਂ ਕੋਈ ਗੁੱਸੇ ਨਾਰਾਜ਼ਗੀ ਨਹੀਂ। ਅਸੀਂ ਸਾਰੇ ਹੀ ਇੱਕ ਪਰਿਵਾਰ ਹੋ ਕੇ ਇਸੇ ਤਰ੍ਹਾਂ ਹੀ ਖਲੋਤੇ ਆ ਵੀ ਜਿੱਦਾਂ ਵੋਟਾਂ ਪਾਈਆਂ ਨੇ ਉਦਾਂ ਹੀ ਸਾਬਾ ਮੰਡਾ ਜੀ ਨੂੰ ਸੱਦਿਆ। ਹਰ ਸਾਰੀ ਸੰਗਤ ਬੇਗੋਵਾਲ ਦੀ ਨੂੰ ਇਹ ਮੈਂ ਜੀ ਆਇਆਂ ਆਖਦਾ। ਇਸੇ ਤਰ੍ਹਾਂ ਹੀ ਜਿੰਨੀਆਂ ਵੀ ਪਾਰਟੀਆਂ ਜਿੱਤੀਆਂ, ਸਾਰਿਆਂ ਦੇ ਵਧਾਈ ਦੇ ਪਾਤਰ ਨੇ। ਵੀ ਸਾਰੇ ਹੀ ਇਸੇ ਤਰ੍ਹਾਂ ਇੱਕ ਬੇਗੋਵਾਲ ਧਿਆਨ ਦਈਏ ਆਪਾਂ ਵੀ ਜੋ ਵੀ ਸਾਡੀ ਹਾਲਤ ਹੋਈ ਪਈ ਏ, ਆਹ 2-3 ਸਾਲ ਤੋਂ ਕੰਮ ਤੁਰਿਆ ਏ, ਜਿਹੜਾ ਪਹਿਲਾਂ ਤੋਂ ਜੋ ਵੀ ਸਾਡੇ ਕੰਡੇ ਬੀਜੇ ਗਏ ਨੇ ਸੀਵਰ ਦੇ, ਉਹ ਵੇਖੋ ਹਰ ਤੇ ਬੰਦੇ ਘਰਾਂ ਦੇ ਮੂਹਰੇ ਆ ਰਹੇ ਨੇ, ਕੋਈ ਇਹ ਨਹੀਂ ਵੀ ਨਹੀਂ ਆ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਤੁਹਾਡੇ ਖਾਲਸਾ ਵਾਲੀ ਇਲੈਕਸ਼ਨ ਹੁੰਦੀ ਹੈ, ਉਹ ਕੀ ਕਹਿਣਾ ਚਾਹੋਗੇ? ਇਲੈਕਸ਼ਨ ਲੈ ਕੇ ਕਿਸ ਤਰ੍ਹਾਂ ਦਾ ਮਾਹੌਲ ਮਿਲਿਆ?
ਇਲੈਕਸ਼ਨ ਪ੍ਰਚਾਰ ਦੌਰਾਨ ਕੀ ਤੁਹਾਨੂੰ ਨਜ਼ਰ ਆ ਰਿਹਾ?
ਹਾਂਜੀ ਸਰ, ਅਸੀਂ ਬਹੁਤ ਖੁਸ਼ ਹਾਂ ਕਿ ਸਾਡੇ ਜਿਹੜੇ ਤਾਇਆ ਜੀ ਨੇ ਜਿੱਤ ਚੁੱਕੇ ਨੇ ਐਂਡ ਸਾਡਾ ਫਸਟ ਟਾਈਮ ਐਕਸਪੀਰੀਅੰਸ ਸੀ ਚੋਣ ਪ੍ਰਚਾਰ 'ਚ, ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਅਸੀਂ ਜਿਹੜੇ ਲੋਕਾਂ ਨੇ ਸਾਨੂੰ ਵੋਟ ਪਾਈ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਜਿਹੜੇ ਲੋਕਾਂ ਨੇ ਸਾਨੂੰ ਵੋਟ ਨਹੀਂ ਪਾਈ, ਅਸੀਂ ਉਹਨਾਂ ਦਾ ਵੀ ਸਤਿਕਾਰ ਕਰਦੇ ਹਾਂ ਐਂਡ ਕੋਸ਼ਿਸ਼ ਕਰਾਂਗੇ ਆਪਾਂ ਸਾਡੀ 5 ਸਾਲ ਦੀ ਟਰਮ ਵਿੱਚ ਕਿ ਆਪਾਂ ਉਹਨਾਂ 'ਚ ਵੀ ਆਪਣਾ ਵਿਸ਼ਵਾਸ ਬਣਾ ਸਕੀਏ ਤੇ ਬੇਗੋਵਾਲ ਦਾ ਵਿਕਾਸ ਕਰ ਸਕੀਏ।